ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Modern Dairy Farm Barnala ਦੇ ਵਿੱਚ। ਕਿਸੇ ਵੀ ਕਿਸਾਨ ਵੀਰ ਨੇ ਆਪਾਂ ਤੋਂ ਐਡ ਕਰਵਾਉਣੀ ਹੋਵੇ, ਮੇਰਾ ਮੋਬਾਈਲ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ। ਅੱਜ ਦੀ ਵੀਡੀਓ ਦੇ ਵਿੱਚ ਚੰਗੇ ਦੁੱਧ ਵਾਲੀ ਵਾਜਬ ਰੇਟ ਦੇ ਵਿੱਚ ਗੱਬਣ ਵੈੜ ਦਿਖਾਉਣੀ ਆ। ਡਿਟੇਲ ਆਪਾਂ ਵੀਰ ਤੇ ਬਾਰੇ ਪੁੱਛ ਰਹੇ ਨੇ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰੇ।
ਨਾਮ ਐਡਰੈਸ ਦੱਸ ਦਿਓ ਜੀ ਆਪਣਾ।
ਨਾਮ ਵੀਰੇ ਗੱਗੀ ਆ, ਪਿੰਡ ਝਾੜੂਆਂ, ਤਹਿਸੀਲ ਸੁਨਾਮ ਤੇ ਜ਼ਿਲ੍ਹਾ ਸੰਗਰੂਰ ਬਾਈ।
ਮੋਬਾਈਲ ਨੰਬਰ ਬਾਈ ਜੀ ਆਪਣਾ।
ਮੋਬਾਈਲ ਨੰਬਰ ਵੀਰੇ ਸਤਾਨਵੇਂ ਸੱਤ ਸੌ ਇਕਾਨਵੇਂ ਤਿਰਾਨਵੇਂ ਦੋ ਪਚਾਨਵੇਂ।
ਸਤਾਨਵੇਂ ਸੱਤ ਸੌ ਇਕਾਨਵੇਂ ਤਿਰਾਨਵੇਂ ਦੋ ਸੌ ਪਚਾਨਵੇਂ। ਤੇ ਵੀਰੇ ਵੈੜ ਆਪਾਂ ਯਾਰ ਦੇਖ ਰਹੇ ਆ, ਵੀਡੀਓ ਦਾ ਰੋਜ਼ ਕਵਰ ਕਰਦੇ ਆ, ਤੇ ਪਰ ਆਹ ਚੀਜ਼ ਇੱਕ ਵੱਖਰੀ ਜੀ, ਜਿਵੇਂ ਤੂੰ ਦੱਸਿਆ ਮੈਨੂੰ ਰੇਟ ਵੀ ਬਾਹਲਾ ਵਾਜਬ, ਰੇਟ ਦੱਸ ਦੇ ਪਹਿਲਾਂ ਦਾ
ਹਾਂਜੀ ਵੀਰੇ। ਹਾਂਜੀ ਵੀਰੇ। ਰੇਟ ਵੀਰੇ ਇਹ ਐ ਮੰਨ ਲਾ ਵੀ ਆਪਣੇ ਪਿੰਡ ਦੀ ਖਰੀਦ ਆ, ਆਪਣੇ ਤੇ ਖੇਤਾਂ 'ਚ ਫਾਰਮ ਆਪਣੇ ਮਿੱਤਰ ਦਾ ਮੰਨ ਲਾ।
ਜੀ। ਅੱਛਾ, ਕਹਿਣ ਦਾ ਵਾ ਖਰਚਾ ਪੈਣ ਦਿੱਤੇ ਹੀ ਨਹੀਂ ਅਜੇ ਤੇ।
ਹਾਂਜੀ ਵੀਰੇ, ਇੱਕ ਦੰਦ ਵੀ ਚੈੱਕ ਕਰਾ ਦੇ ਆਪਾਂ ਦੰਦਾਂ ਚ ਆ ਜਾ।
ਅੱਛਾ,
ਹਾਂ ਛਿੱਗੀ ਆ ਵੀਰੇ, ਆ ਦੇਖ ਲੈ, ਆ ਨਿੱਕੇ ਨਿੱਕੇ ਕੱਢਣ ਲੱਗਾ, ਛਿੱਗ ਦੇ ਕੱਢਣ ਲੱਗੀ ਆ ਦੇਖ, ਆ ਦੇਖ ਜਮਾ ਨਿੱਕੇ ਨਿੱਕੇ ਹੈ।
ਵਾਹ ਜੀ ਵਾਹ। ਤੇ ਫਿਰ ਅੱਜ ਦਾ ਮੰਨ ਕੇ ਚੱਲ ਵੀ ਮੇਲੇ ਹੀ ਲੁੱਟ ਲਿਆਂਦਾ।
ਹਾਂਜੀ ਵੀਰੇ।
ਕਿੰਨੇ ਦੀ ਵੇਚਣੀ ਹੈ ਇਹ?
ਬਈ ਇਹ ਡੇਢ ਦੀ ਦੇ ਦਾਂਗੇ, ਡੇਢ ਚੋਂ ਆਏ ਗਏ ਬੰਦੇ ਦਾ ਮਾਨਤਾਨ ਕਰ ਦਾਂਗੇ, ਸੌ ਕਿਲੋਮੀਟਰ ਤੇ ਡੇਢ ਚ ਪਹੁੰਚ ਕਰ ਦਾਂਗੇ।
ਤੇ ਬਾਕੀ ਮੂਹਰੇ ਰੱਸਾ ਪੈ ਵੀ ਜਾਂਦੀ ਆ ਬਾਹਰ ਗਈ ਹਾਂ ਮੋਟੀ।
ਹਾਂਜੀ ਵੀਰੇ, ਠੰਡੀ ਸੀਲ ਚਾਹੀਦਾ ਜਾ।
ਕਿੰਨਾ ਦੁੱਧ ਹਾਈਐਸਟ ਦੇ ਦੂਗੀ?
ਹਾਈਐਸਟ ਵੀਰੇ ਇਹਨੇ ਸੈਂਤੀ ਅਠੱਤੀ ਕਿਲੋ ਦਾ ਰਿਕਾਰਡ ਆ ਵੀਰੇ, ਆਪਾਂ ਮਾਲਕ ਦਾ ਨੰਬਰ ਗੱਲ ਕਰਾ ਦਾਂਗੇ, ਐਤਕੀ ਚਾਲੀ ਤੋਂ ਪਲੱਸ ਹੀ ਚੱਲੂ ਬਈ ਬੈੜ।
ਸੋ ਯਾਰ ਜਿਵੇਂ ਚਾਲੀ ਕਿਲੋ ਜੇ ਆਪਾਂ ਗੱਲ ਕਰੀਏ, ਰੇਟ ਢਾਈ ਲੱਖ ਤਿੰਨ ਲੱਖ ਚਲਿਆ ਜਾਂਦਾ ਹੈਗਾ।
ਹਾਂਜੀ ਵੀਰੇ,
ਤੇ ਸੀਮਾ ਡਿਟੇਲ ਸਾਰੀ ਦੇ ਦਾਂਗੇ
ਸਾਰੀ ਡਿਟੇਲ ਦੇ ਦਾਂਗੇ ਵੀਰੇ, ਸਟਰਾ ਵੀ ਪਿਆ ਦਾ ਜਿਹੜਾ ਲੱਗਿਆ ਹੋਇਆ ਇਹਦੇ।
ਜੀ।
ਹਾਂਜੀ ਵੀਰੇ।
ਤੇ ਦੁੱਧ ਚਾਲੀ ਕਿਲੋ, ਦਿਨ ਕਿੰਨੇ ਬਾਕੀ ਰਹਿ ਗਏ ਸੁਣ?
ਦਿਨ ਵੀਰੇ ਇਹਦੇ ਤਰੀਕ ਦੇ ਹਿਸਾਬ ਨਾਲ ਜੀ ਚੌਦਾਂ ਦਿਨ ਪੈਣੇ, ਮੰਨ ਲਓ ਵੀ ਚੌਦਾਂ ਤੋਂ ਪੰਦਰਾਂ ਵੀਹ ਕੁ ਦਿਨ ਤਾਂ ਲਈ ਜਾਊ ਬਈ ਬੈੜ।
ਅੱਛਾ, ਵੀਹ ਦਿਨ ਹਜੇ ਬਾਕੀ ਆ ਫਿਰ ਉਹ
ਹਾਂ, ਇੱਕ ਗੱਟਾ ਟ੍ਰਾਂਜੈਕਸ਼ਨ ਦਾ ਖਾਂਦੀ ਖਾਂਦੀ ਹੋਰ ਹੀ ਬਣ ਜੂ ਵੀਰੇ।
ਜੀ। ਲੈ ਚੱਲ ਇਹਨੂੰ ਅੰਦਰ ਨੂੰ। ਸੋ ਵੀਰੋ ਸ਼ਾਂਤ ਸੁਭਾਅ ਦੀ ਆ, ਚਾਲੀ ਕਿਲੋ ਦੁੱਧ ਵਾਲੀ, ਪਰ ਤੁਸੀਂ ਬੇਸ਼ੱਕ ਪੈਂਤੀ ਮੰਨ ਕੇ ਹੀ ਲੈ ਲਿਓ ਭਾਵੇਂ, ਪਰ ਦੁੱਧ ਪੈਂਤੀ ਤੋਂ ਅਬੱਬ ਵਾਲੀ ਆ। ਦਸ ਕੁ ਦਿਨ ਸੂਣ ਚ ਬਾਕੀ ਆ। ਹਵਾਨੇ ਤੇ ਨਾੜਾ ਵਗੈਰਾ ਤੁਸੀਂ ਦੇਖ ਸਕਦੇ ਹੋ, ਸੋਹਣੀਆਂ ਸਾਫ ਸੁਥਰੀ ਆ। ਕੋਈ ਇਹ ਨਹੀਂ ਗੱਲ ਵੀ ਆਪਾਂ ਕੋਲੋਂ ਰਿਪੀਟ ਕਰ ਲਿਆ ਗੱਲ, ਜੋ ਸਾਹਮਣੇ ਚੰਗੀ ਚੀਜ਼ ਦਿਖ ਰਹੀ ਆ ਤਾਂ ਉਹੀ ਗੱਲ ਜੀ ਰਿਪੀਟ ਕਰ ਰਹੇ ਆਪਾਂ। ਰੇਟ ਡੇਢ ਲੱਖ ਰੁਪਇਆ ਮਾਨਤਾਨ ਹੋ ਜੂ। ਕੋਈ ਇਹ ਨਹੀਂ ਗੱਲ ਇੱਕ ਵੀਰ ਕੋਲ ਨੌ ਦਸ ਗਾਵਾਂ ਹੋਰ ਖੜੀਆਂ। ਪਿੰਡ ਝਾੜੋ, ਜ਼ਿਲ੍ਹਾ ਸੰਗਰੂਰ ਪਏਗਾ, ਲੌਂਗੋਵਾਲ ਦੇ ਏਰੀਆ ਹੈਗਾ। ਕੋਈ ਵੀ ਨਗ ਤੁਹਾਡੇ ਪਸੰਦ ਹੋਵੇ ਦੇਖ ਕੇ ਖਰੀਦਦਾਰੀ ਕਰ ਸਕਦੇ ਹੋ। ਵਪਾਰ ਦਾ ਕੰਮ ਆ ਵੀਰ ਦਾ, ਰੂਟੀਨ ਚ ਅੱਠ ਦਸ ਗਾਵਾਂ ਆਉਂਦੀਆਂ ਰਹਿੰਦੀਆਂ। ਤੇ ਨੰਬਰ ਵੀਰ ਇੱਕ ਵਾਰੀ ਫੇਰ ਬੋਲ ਜੀ ਆਪਣਾ।
ਨੰਬਰ ਵੀਰੇ ਆਪਣਾ ਸਤਾਨਵੇਂ ਸੱਤ ਸੌ ਇਕਾਨਵੇਂ ਤਿਰਾਨਵੇਂ ਦੋ ਪਚਾਨਵੇਂ, ਪਿੰਡ ਝਾੜੋਂ, ਤਹਿਸੀਲ ਸੁਨਾਮ ਤੇ ਜ਼ਿਲ੍ਹਾ ਸੰਗਰੂਰ।
ਸੋ ਵੀਡੀਓ ਦੇਖਣ ਲਈ ਚੈਨਲ ਨੂੰ ਪਿਆਰ ਦੇਣ ਲਈ।